ਜੇਕਰ ਤੁਸੀਂ ਵੀ ਟ੍ਰੇਨ ਰਾਹੀਂ ਲੁਧਿਆਣੇ ਤੋਂ ਕਿਤੇ ਜਾਣਾ ਚਾਹੁੰਦੇ ਹੋ ਤਾਂ ਇਹ video ਜ਼ਰੂਰ ਦੇਖਿਓ। ਲੁਧਿਆਣੇ ਦੇ ਵਿੱਚ ਲਗਾਤਾਰ ਜੋ daily ਦੀਆਂ 40 ਟ੍ਰੇਨਾਂ ਨੇ, ਰੱਦ ਕੀਤੀਆਂ ਜਾ ਰਹੀਆਂ ਪਈਆਂ ਨੇ। ਵਜ੍ਹਾ ਦੀ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਤੇ ਜੋ ਕਿਸਾਨ ਨੇ, ਉਹਨਾਂ ਵੱਲੋਂ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ ਪਿਆ ਵਾ। ਅੱਜ 3 ਦਿਨ ਹੋ ਗਏ ਨੇ ਰੇਲ ਰੋਕੋ ਅੰਦੋਲਨ ਨੂੰ, ਜਿਸ ਕਾਰਨ ਜੋ ਟ੍ਰੇਨਾਂ ਨੇ ਲਗਾਤਾਰ, ਜੋ ਟ੍ਰੇਨਾਂ ਦੇ ਰੂਟ ਹੈ ਬਦਲੇ ਜਾ ਰਹੇ ਨੇ, ਟ੍ਰੇਨਾਂ ਲਗਾਤਾਰ ਰੱਦ ਕੀਤੀਆਂ ਜਾ ਰਹੀਆਂ ਪਈਆਂ ਨੇ। ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਜੋ ਸਫ਼ਰ ਕਰਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਉਹ ਆਪਣੀ ਮੰਜ਼ਿਲ ਤੇ ਪਹੁੰਚਣ ਦੇ ਲਈ, ਸਫ਼ਰ ਕਰਨ ਦੇ ਲਈ ਜੋ ਟ੍ਰੇਨ ਹੈ, ਰੇਲਵੇ ਸਟੇਸ਼ਨ ਪਹੁੰਚਦੇ ਨੇ ਟ੍ਰੇਨ ਫੜਨ ਦੇ ਲਈ, ਪਰ ਇੱਥੇ ਆ ਕੇ ਉਹਨਾਂ ਨੂੰ ਪਤਾ ਚੱਲਦਾ ਵੈ ਕਿ ਟ੍ਰੇਨਾਂ ਨੇ ਜੋ ਰੱਦ ਹੋ ਚੁੱਕੀਆਂ ਨੇ, ਜਿਸ ਕਾਰਨ ਜੋ ਰੇਲਵੇ ਸਟੇਸ਼ਨ ਤੇ ਲੋਕਾਂ ਦੀ ਭਾਰੀ ਭੀੜ, ਭਾਰੀ ਇਕੱਠ ਦੇਖਣ ਨੂੰ ਮਿਲਦਾ ਪਿਆ ਵੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜੋ ਖੇਚਲ ਦਾ ਸਾਹਮਣਾ ਇਸ ਵਕਤ ਕਰਨਾ ਪੈ ਰਿਹਾ ਵੈ, ਕਿਉਂਕਿ ਦਿੱਲੀ ਵੱਲ ਜਾਣ ਵਾਲੀਆਂ ਕੋਈ ਵੀ ਟ੍ਰੇਨਾਂ ਨੇ ਉਹ ਇਸ ਵਕਤ ਨਹੀਂ ਚੱਲਦੀਆਂ ਪਈਆਂ। ਲੋਕਾਂ ਨੂੰ ਭਾਰੀ ਖੇਚਲ ਦਾ ਸਾਹਮਣਾ ਕਰਨਾ ਪੈਂਦਾ ਵੈ। ਦੱਸ ਦਈਏ ਕਿ 40 ਟ੍ਰੇਨਾਂ ਦੇ ਰੂਟ ਹੈ ਜੋ ਰੱਦ ਕੀਤੇ ਜਾ ਰਹੇ ਪਏ ਨੇ ਔਰ ਕੁਝ ਟ੍ਰੇਨਾਂ ਦੇ ਰੂਟ ਬਦਲੇ ਵੀ ਜਾ ਰਹੇ ਪਏ ਨੇ ਤੇ ਕੁਝ ਟ੍ਰੇਨਾਂ ਦੇ ਰੂਟ ਹੈ ਜੋ ਛੋਟੇ ਵੀ ਕੀਤੇ ਗਏ ਨੇ। ਜੋ ਇਹ ਰੂਟ ਹੈ, ਰੂਟ ਪਲਾਨ ਹੈ, ਉਹ ਸਿੱਧੇ ਹੈੱਡਕੁਆਰਟਰ ਤੋਂ ਰੋਜ਼ਾਨਾ ਦੀ ਤਰ੍ਹਾਂ ਜੋ ਰੇਲਵੇ ਸਟੇਸ਼ਨ ਤੇ ਦਿੱਤੇ ਜਾ ਰਹੇ ਪਏ ਨੇ। ਦੱਸ ਦਈਏ ਕਿ ਜੋ ਰੇਲਵੇ ਸਟੇਸ਼ਨ ਦੇ ਉੱਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਰੂਟ ਹੈ ਜੋ ਡਾਇਰੈਕਟ ਹੈੱਡਕੁਆਰਟਰ ਤੋਂ ਆ ਰਹੇ ਪਏ ਨੇ ਔਰ ਉਹ ਯਾਤਰੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਲਦੀ ਜੋ ਰੂਟ ਬਾਰੇ ਸੁਚੇਤ ਕਰਨ ਦੀ ਕੋਸ਼ਿਸ਼ ਕਰਦੇ ਪਏ ਹੈ। ਯਾਤਰੀਆਂ ਦੀ ਭਾਰੀ ਭੀੜ ਲੱਗਦੀ ਪਈ ਹੈ। ਇਸੇ ਦੌਰਾਨ ਜੋ ਕਾਰ ਰਾਹੀਂ ਸਫ਼ਰ ਕਰਦੇ ਨੇ, ਉਹਨਾਂ ਦਾ ਜੋ ਇਸ ਵਕਤ ਫਾਇਦੇਮੰਦ ਚੱਲਦੇ ਪਏ ਨੇ। ਟ੍ਰੇਨਾਂ ਬੰਦ ਹੋਣ ਕਾਰਨ, ਬੱਸਾਂ ਬੰਦ ਹੋਣ ਕਾਰਨ ਜੋ ਇਸ ਵਕਤ ਜੋ ਫਾਇਦਾ ਵੈ, ਉਹ ਸਿੱਧੇ ਤੌਰ ਤੇ ਜੋ ਗੱਡੀਆਂ ਵਾਲੇ ਨੇ, ਗੱਡੀਆਂ ਚਾਲਕ ਨੇ, ਟੈਕਸੀ ਡਰਾਈਵਰਸ ਨੇ, ਉਹਨਾਂ ਨੂੰ ਮਿਲਦਾ ਪਿਆ ਵਾ। ਲੋਕਾਂ ਦਾ ਕਹਿਣਾ ਹੈ ਕਿ ਟੈਕਸੀ ਡਰਾਈਵਰ ਜੋ 2 ਤੋਂ 3 ਗੁਣਾ ਵੱਧ ਦਾਮ ਹੈ ਜੋ ਇਸ ਵਕਤ ਵਸੂਲਦੇ ਪਏ ਨੇ। ਲੁਧਿਆਣੇ ਤੋਂ ਵਪਾਰੀ ਹੈ ਜੋ ਰੋਜ਼ ਜੋ ਦਿੱਲੀ ਵੱਲ ਨੂੰ ਜਾਂਦੇ ਨੇ, ਦਿੱਲੀ ਤੋਂ ਆਉਂਦੇ ਨੇ, ਜ਼ਿਆਦਾਤਰ ਟ੍ਰੇਨ ਦੇ ਵਿੱਚ ਹੀ ਸਫ਼ਰ ਕਰਦੇ ਸੀ, ਪਰ ਟ੍ਰੇਨ ਦੇ ਰੂਟ ਹੈ ਜੋ ਕੈਂਸਲ ਹੋਣ ਦੇ ਕਾਰਨ ਜੋ ਉਹਨਾਂ ਨੂੰ ਗੱਡੀ ਦੇ ਵਿੱਚ ਜਾਣਾ ਪੈ ਰਿਹਾ ਵੈ ਔਰ ਜੋ ਗੱਡੀ ਵਾਲੇ ਨੇ, ਗੱਡੀਆਂ ਦਾ ਜੋ ਕਿਰਾਇਆ ਵੈ ਉਹ 2 ਤੋਂ 3 ਗੁਣਾ ਵੱਧ ਵਸੂਲ ਕਰਦੇ ਪਏ ਨੇ। ਲੁਧਿਆਣਾ ਦੇ ਵਿੱਚ ਦੁਬਾਰਾ ਦੱਸ ਦਿੰਦੇ ਆ ਕਿ ਰੋਜ਼ ਵਾਂਗੂ ਜੋ 40 ਟ੍ਰੇਨਾਂ ਨੇ, ਉਹਨਾਂ ਦੇ ਰੂਟ ਹੈ ਜੋ ਕੈਂਸਲ ਕੀਤੇ ਜਾ ਰਹੇ ਪਏ ਨੇ। 40 ਟ੍ਰੇਨਾਂ ਰੱਦ ਚੱਲਦੀਆਂ ਪਈਆਂ ਨੇ। ਕੁਝ ਟ੍ਰੇਨਾਂ ਦੇ ਰੂਟ ਬਦਲੇ ਜਾ ਰਹੇ ਪਏ ਨੇ ਤੇ ਕੁਝ ਦੇ ਰੂਟ ਹੈ ਜੋ ਛੋਟੇ ਕੀਤੇ ਜਾਂਦੇ ਪਏ ਨੇ। ਵਜ੍ਹਾ ਇੱਕ ਵਾਰ ਫੇਰ ਦੱਸ ਦਈਏ ਕਿ ਕਿਸਾਨ ਅੰਦੋਲਨ ਚੱਲਦਾ ਪਿਆ ਵਾ। ਕਿਸਾਨਾਂ ਦੇ ਵੱਲੋਂ ਸ਼ੰਭੂ ਜੋ ਰੇਲਵੇ ਸਟੇਸ਼ਨ ਹੈ, ਉੱਥੇ ਬੈਠ ਕੇ ਜੋ ਟ੍ਰੇਨਾਂ ਨੇ, ਟ੍ਰੇਨਾਂ ਜਾਮ ਕੀਤੀਆਂ ਜਾ ਰਹੀਆਂ ਪਈਆਂ ਨੇ, ਟ੍ਰੇਨਾਂ ਰੋਕੀਆਂ ਜਾ ਰਹੀਆਂ ਪਈਆਂ ਨੇ। ਇਸ ਦੀ ਵਜ੍ਹਾ ਦੱਸ ਦਈਏ ਕਿ ਨੌਜਵਾਨ ਲੀਡਰ ਨੇ ਜੋ ਕਿ ਨਵਦੀਪ, ਜੋ ਇੱਕ ਕਿਸਾਨ ਆਗੂ ਹੈ, ਕਿਸਾਨ ਲੀਡਰ ਹੈ, ਇੱਕ ਕਿਸਾਨ ਜੋ ਨਵਯੁਵਕ ਸੀ, ਜਿਸ ਨੇ ਵਾਟਰ ਕੈਨਨ ਨਵਦੀਪ ਦੇ ਨਾਮ ਤੋਂ ਵੀ ਜਿਸ ਨੂੰ ਜਾਣਿਆ ਜਾਂਦਾ ਵਾ, ਉਸ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅਤੇ ਹੋਰ ਤਿੰਨ ਕਿਸਾਨ ਆਗੂਆਂ ਦੀ ਮੰਗ ਨੂੰ ਲੈ ਕੇ, ਰਿਹਾਈ ਦੀ ਮੰਗ ਨੂੰ ਲੈ ਕੇ ਸਰਕਾਰ ਦੇ ਖਿਲਾਫ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਪਿਆ ਵਾ, ਜਿਸ ਦੇ ਵਿੱਚ ਇੱਕ ਰੇਲ ਰੋਕੋ ਪ੍ਰਦਰਸ਼ਨ ਦੇ ਦੌਰਾਨ ਜੋ ਟ੍ਰੇਨਾਂ ਨੇ ਰੋਕੀਆਂ ਜਾ ਰਹੀਆਂ ਪਈਆਂ ਨੇ, ਰੇਲਵੇ ਟਰੈਕ ਤੇ ਕਿਸਾਨ ਬੈਠੇ ਹੋਏ ਨੇ, ਉਹ ਆਪਣਾ ਸੰਘਰਸ਼ ਉਹਨਾਂ ਵੱਲੋਂ ਕੀਤਾ ਜਾ ਰਿਹਾ ਪਿਆ ਵਾ। ਪਰ ਜੋ ਲੁਧਿਆਣਾ ਵਾ, ਲੁਧਿਆਣੇ ਦੇ ਵਿੱਚ ਰੇਲਵੇ ਸਟੇਸ਼ਨ ਦੇ ਹਾਲਾਤ ਹੈ ਜੋ ਇਸ ਵਕਤ ਜੋ ਬੜੇ ਹੀ ਇੱਕ ਅਲੱਗ ਹਾਲਾਤ ਬਣੇ ਹੋਏ ਨੇ। ਜੋ ਕਿਸਾਨ ਨੇ, ਕਿਸਾਨਾਂ ਦੇ ਕਾਰਨ ਜੋ ਲੋਕ ਨੇ, ਲੋਕਾਂ ਨੂੰ ਕਹਿਣਾ ਵੈ ਕਿ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਪਿਆ ਵੈ, ਕਿਉਂਕਿ ਰੋਜ਼ ਵਾਂਗੂ ਜੋ 40 ਟ੍ਰੇਨਾਂ ਨੇ ਉਹ ਰੱਦ ਹੋ ਰਹੀਆਂ ਪਈਆਂ ਨੇ ਔਰ ਰੂਟ ਹੈ ਜੋ ਬਦਲੇ ਜਾ ਰਹੇ ਪਏ ਨੇ। ਇਸ ਵਕਤ ਜੋ ਸਟੇਸ਼ਨ ਹੈ, ਸਟੇਸ਼ਨ ਦੇ ਉੱਤੇ ਜੋ ਇਸ ਵਕਤ ਭੀੜ ਹੈ, ਭਾਰੀ ਭੀੜ ਇਕੱਠੀ ਹੁੰਦੀ ਪਈ ਹੈ। ਲੋਕਾਂ ਦਾ ਕਹਿਣਾ ਵੈ ਕਿ ਉਹਨਾਂ ਨੂੰ ਕਿਤੇ ਵੀ ਜਾਣ ਦੇ ਲਈ ਜੋ ਰੂਟ ਹੈ, ਰੂਟ ਨਹੀਂ ਮਿਲਦਾ ਪਿਆ, ਕੋਈ ਵੀ ਟ੍ਰੇਨ ਹੈ, ਟ੍ਰੇਨ ਨਹੀਂ ਮਿਲਦੀ ਪਈ।